ਜੁਗ ਹੋ ਜੁਗ ਅਟਲ। ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਗਰੀਬ ਨਵਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਪਾਵਨ ਦਰਬਾਰ ਅੰਦਰ ਸੁਭਾਇਮਾਨ ਸਜ ਬੈਠੀ ਸਮੂਹ ਸਾਧ ਸੰਗਤ, ਤੁਸੀਂ ਬੜੇ ਪਿਆਰ ਸਤਿਕਾਰ ਸਹਿਤ ਜੁੜ ਬੈਠੇ ਹੋ। ਸਤਿਗੁਰੂ ਜੀ ਦੀਆਂ ਬਖਸ਼ਿਸ਼ਾਂ ਨੇ, ਰਹਿਮਤਾਂ ਨੇ, ਜੋ ਅਸੀਂ ਪਿਆਰ ਦੇ ਨਾਲ ਰੋਜ਼ ਸਤ ਸੰਗਤ ਰੂਪ ਵਿੱਚ ਉਹਨਾਂ ਦਾ ਗੁਣਗਾਨ ਕਰਦੇ ਹਾਂ। ਤੁਸੀਂ ਪਿਆਰ ਨਾਲ ਜੋ ਸ਼ਬਦ ਹੁਣੇ ਹੀ ਸ਼ਰਵਣ ਕੀਤਾ ਹੈ, ਅੱਜ ਅਸੀਂ ਇਸ ਪਾਵਨ ਅੰਮ੍ਰਿਤ ਬਚਨ ਨੂੰ ਵਿਚਾਰਨਾ ਹੈ ਜੀ। ਚਾਰ ਸੌ ਚਾਰ ਅੰਗ ਤੇ ਇਹ ਸ਼ਬਦ ਦਰਜ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਰਾਗ ਆਸਾ ਵਿੱਚ ਬਖਸ਼ਿਸ਼ਾਂ ਦੀ ਝੜੀ ਲਾ ਰਹੇ ਨੇ। ਆਓ ਪਿਆਰ ਨਾਲ ਇਸ ਸ਼ਬਦ ਨੂੰ ਵਿਚਾਰਾਂਗੇ। ਕੋਈ ਰਸਨਾ ਵਾਂਝੀ ਨਾ ਰਹੇ। ਫਤਿਹ ਦਾ ਜਵਾਬ ਫਤਿਹ ਵਿੱਚ ਦਿਆ ਜੀ। ਅਦਬ ਪਿਆਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਜੀ ਦਾ ਪਾਵਨ ਬਚਨ ਹੈ, ਆਸਾ ਮਹੱਲਾ ਪੰਜਵਾਂ। ਰਾਗ ਆਸਾ ਵਿੱਚ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਧੰਨ ਸ਼੍ਰੀ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦਿਆਂ ਹੋਇਆਂ ਪਾਵਨ ਬਚਨ ਆਪਣੇ ਮੁਬਾਰਕ ਰਸਨਾ ਚੋਂ ਉਚਾਰਨ ਕਰਦੇ ਨੇ। ਹਜ਼ੂਰ ਫਰਮਾਉਂਦੇ ਆ, ਹਮਾਰੀ ਪਿਆਰੀ ਅੰਮ੍ਰਿਤ ਧਾਰੀ, ਗੁਰ ਨਿਮਖ ਨਾ ਮਨ ਤੇ ਟਾਰੀ ਰੇ। ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਰਹਿਮਤ ਮੇਰੇ ਤੇ ਕੀਤੀ, ਜਿਹੜੀ ਅੰਮ੍ਰਿਤ ਬਾਣੀ ਗੁਰੂ ਦੇ ਮੁਖ ਵਿੱਚੋਂ ਉਚਾਰਨ ਹੋਈ ਹੈ, ਜੋ ਇੱਕ ਜਗਿਆਸੂ ਨੂੰ ਬਹੁਤ ਜ਼ਿਆਦਾ ਪਿਆਰੀ ਲੱਗਦੀ ਹੈ, ਉਹ ਉਸ ਬਾਣੀ ਨੂੰ ਪੜ੍ਹਦਾ ਹੈ, ਉਸ ਬਾਣੀ ਨੂੰ ਸੁਣਦਾ ਹੈ। ਜਿਸ ਬਾਣੀ ਚੋਂ ਇੰਝ ਲੱਗਦਾ ਹਰ ਪਲ ਅੰਮ੍ਰਿਤ ਦੀ ਧਾਰਾ ਵਗਦੀ ਹੋਵੇ, ਉਹ ਬਾਣੀ ਜਿਹੜੀ ਜਗਿਆਸੂ ਨੂੰ ਬਹੁਤ ਪਿਆਰੀ ਲੱਗਦੀ ਹੈ, ਉਹਦੇ ਹਿਰਦੇ 'ਚ ਅੰਮ੍ਰਿਤ ਦੀ ਧਾਰਾ ਦਾ ਪ੍ਰਵਾਹ ਕਰਨ ਵਾਲੀ ਹੈ। ਗੁਰੂ ਇੰਨੀ ਕੁ ਬਖਸ਼ਿਸ਼ ਕਰ ਦਿੰਦਾ ਹੈ ਕਿ ਉਸ ਜਗਿਆਸੂ ਨੂੰ ਇੱਕ ਨਿਮਖ ਲਈ ਵੀ ਉਹ ਬਾਣੀ ਭੁੱਲਦੀ ਨਹੀਂ ਹੈ। ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨਾ ਮਨ ਤੇ ਟਾਰੀ ਰੇ।
ਧਾਰੀ ਮਨ ਤੇ ਟਾਰੀ ਰੇ।
ਗੁਰੂ ਕਿਰਪਾ ਕਰਦਾ ਇੱਕ ਨਿਮਖ ਲਈ ਵੀ, ਨਿਮਖ ਦਾ ਅਰਥ ਹੁੰਦਾ ਇੱਕ ਖਿੰਨ ਲਈ, ਯਾਨੀ ਇੱਕ ਪਲ ਲਈ ਵੀ ਮੇਰੇ ਮਨ ਚੋਂ ਉਸ ਗੁਰਬਾਣੀ ਨੂੰ ਪਾਸੇ ਨਹੀਂ ਹੋਣ ਦਿੰਦਾ।
ਲਈ ਵੀ
ਭਾਵ ਮੇਰਾ ਮਨ ਹਰ ਪਲ ਉਸ ਗੁਰਬਾਣੀ ਵਿੱਚ ਰਤਿਆ ਰਹਿੰਦਾ ਹੈ, ਸ਼ਬਦ ਦੇ ਵਿੱਚ ਅਭੇਦ ਰਹਿੰਦਾ ਹੈ।
ਪਲ ਰਹਿੰਦਾ ਹੈ।
ਮੇਰੇ ਮਨ ਵਿੱਚੋਂ ਗੁਰੂ ਕਾ ਸ਼ਬਦ ਇੱਕ ਪਲ ਲਈ ਵੀ ਕਦੇ ਪਾਸੇ ਨਹੀਂ ਜਾਂਦਾ।
ਪਾਸੇ ਨਹੀਂ ਜਾਂਦਾ।
ਜਦੋਂ ਗੁਰਬਾਣੀ ਦੇ ਨਾਲ ਮਨ ਇੰਨਾ ਕੁ ਰਤਿਆ ਜਾਏ, ਸਾਧ ਸੰਗਤ ਜੀ, ਫਿਰ ਇਹ ਮਨ ਗੁਰਬਾਣੀ ਤੋਂ ਬਗੈਰ ਰਹਿ ਹੀ ਨਹੀਂ ਸਕਦਾ, ਕਿਉਂਕਿ ਜਿੱਥੇ ਗੁਰਬਾਣੀ ਹੈ, ਸਾਧ ਸੰਗਤ ਜੀ ਚੇਤਾ ਰੱਖਿਓ, ਉੱਥੇ ਹੀ ਜੀਵਨ ਦੇ ਅੰਦਰ ਆਨੰਦ ਤੇ ਖੇੜਾ ਹੈ।
ਜਾਏ, ਹੈ, ਖੇੜਾ ਹੈ।
ਮਹਾਰਾਜ ਸੱਚੇ ਪਾਤਸ਼ਾਹ ਫਿਰ ਅੱਗੇ ਕਹਿੰਦੇ ਆ ਰਹਾਉ ਦੀਆਂ ਤੁਕਾਂ ਤੋਂ ਬਾਅਦ, ਜਦੋਂ ਬਚਨ ਉਚਾਰਨ ਕੀਤਾ ਕਿ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰਨਿਮਖ ਨਾ ਮਨ ਤੇ ਟਾਰੀ ਰੇ, ਰਹਾਉ, ਤੇ ਨਾਲ ਹੀ ਕਹਿ ਦਿੱਤਾ ਦਰਸ਼ਨ, ਪਰਸਨ, ਸਰਸਨ ਤੇ ਹਰਸਨ, ਇਹ ਚਾਰ ਸ਼ਬਦ ਵਰਤੇ।
ਦਰਸ਼ਨ, ਪਰਸਨ, ਹਰਸਨ ਵਰਤੇ।
ਹਰ ਰੰਗ ਰੰਗੀ ਕਰਤਾਰੀਏ।
ਰੰਗੀ ਕਰਤਾਰੀਏ।
ਜਿਹੜੀ ਇਹ ਗੁਰਬਾਣੀ ਹੈ ਗੁਰੂ ਦੇ ਮੁਖ ਵਿੱਚੋਂ ਉਚਾਰਨ ਹੋਈ, ਇਹ ਗੁਰਬਾਣੀ ਕਰਤਾਰ ਦੇ ਵਾਹਿਗੁਰੂ ਦੇ ਰੰਗ ਵਿੱਚ ਇੰਨੀ ਕੁ ਰੰਗੀ ਪਈ ਹੈ ਨਾ, ਭਾਵ ਜਿਹੜਾ ਇਸ ਗੁਰਬਾਣੀ ਨੂੰ ਪੜ੍ਹਦਾ ਹੈ ਉਹਨੂੰ ਪ੍ਰੇਮ ਦਾ ਰੰਗ ਤੇ ਚੜ੍ਹਦਾ ਹੀ ਚੜ੍ਹਦਾ ਹੈ।
ਬਾਣੀ ਹੈ, ਹੋਈ, ਪਈ ਹੈ ਨਾ, ਪੜ੍ਹਦਾ ਚੜ੍ਹਦਾ।
ਮਹਾਰਾਜ ਆਖਦੇ ਆ ਗੁਰਬਾਣੀ ਪ੍ਰੇਮ ਦੇ ਰੰਗ ਵਿੱਚ, ਵਾਹਿਗੁਰੂ ਦੇ ਪਿਆਰ ਵਿੱਚ ਇੰਨੀ ਕੁ ਰੰਗੀ ਪਈ ਹੈ, ਜਿਹੜਾ ਇਸ ਗੁਰਬਾਣੀ ਦੇ ਦਰਸ਼ਨ ਵੀ ਕਰ ਲੈਂਦਾ ਹੈ ਉਹ ਵੀ ਨਿਹਾਲ ਹੋ ਜਾਂਦਾ ਹੈ। ਜਿਹੜਾ ਇਸ ਗੁਰਬਾਣੀ ਨੂੰ ਗੁਰੂ ਨੂੰ ਸਪਰਸ਼ ਕਰ ਲੈਂਦਾ ਹੈ ਉਹ ਵੀ ਨਿਹਾਲ ਹੋ ਜਾਂਦਾ ਹੈ। ਤੇ ਆਖਦਾ ਹੈ ਜਿਹੜੇ ਇਸ ਗੁਰਬਾਣੀ ਦੇ ਨਾਲ ਇੱਕਮਿਕ ਹੋ ਜਾਂਦੇ ਆ, ਸਰਸਨ, ਭਾਵ ਗੁਰਬਾਣੀ ਵਿੱਚ ਰਮੇ ਜਾਂਦੇ ਆ, ਉਹਨਾਂ ਦਾ ਵੀ ਬੇੜਾ ਬੰਨੇ ਲੱਗਦਾ ਹੈ।
ਸਰਸਨ,
ਤੇ ਮਹਾਰਾਜ ਆਖਦੇ ਆ ਇਹ ਗੁਰਬਾਣੀ ਹਰਸਨ ਦਾ ਅਰਥ ਹੈ ਹਰਖ, ਖੁਸ਼ੀ।
ਖੁਸ਼ੀ।
ਇਸ ਗੁਰਬਾਣੀ ਨਾਲ ਜੁੜ ਕੇ ਜੀਵਨ ਦੇ ਅੰਦਰ ਆਨੰਦ ਖੇੜਾ, ਪਰਮ ਆਨੰਦ ਦੀ ਪ੍ਰਾਪਤੀ ਹੁੰਦੀ ਹੈ।
ਹੁੰਦੀ ਹੈ।
ਇਹ ਐਸੀ ਗੁਰਬਾਣੀ ਹੈ ਜਿਹੜੀ ਪਿਆਰ ਦੇ ਰੰਗ ਵਿੱਚ ਰੰਗੀ ਹੋਈ ਹੈ।
ਬਾਣੀ ਹੈ ਰੰਗੀ ਹੋਈ ਹੈ।
ਸਾਧ ਸੰਗਤ ਜਿਹੜੇ ਗੁਰਬਾਣੀ ਨੂੰ ਪੜ੍ਹਦੇ ਆ, ਬਾਣੀ ਦਾ ਜਾਪ ਕਰਦੇ ਆ ਨਾ, ਉਹ ਆਪਣੇ ਨੇਮ ਨੂੰ ਕਦੇ ਟੁੱਟਣ ਨਹੀਂ ਦਿੰਦੇ।
ਬਾਣੀ ਕਰਦੇ ਆ ਨਾ,
ਉਹਨਾਂ ਦੇ ਜੀਵਨ ਵਿੱਚ ਤੇ ਆਨੰਦ ਰਹਿੰਦਾ ਹੀ ਰਹਿੰਦਾ ਹੈ ਨਾ, ਕੋਈ ਸ਼ੱਕ ਨਹੀਂ ਇਹਦੇ 'ਚ। ਪਰ ਜਿਨ੍ਹਾਂ ਦੇ ਜੀਵਨ ਵਿੱਚੋਂ ਗੁਰਬਾਣੀ ਜੁਦਾ ਹੋ ਜਾਂਦੀ ਹੈ ਨਾ ਜੀ, ਇਹ ਸਿੱਧੀ ਜਿਹੀ ਗੱਲ ਹੈ,
ਹੈ ਨਾ ਜੀ, ਗੱਲ ਹੈ,
ਗੁਰਬਾਣੀ ਜੁਦਾ ਹੋਏਗੀ ਤੇ ਦੁੱਖ ਮਿਲਣਗੇ। ਗੁਰਬਾਣੀ ਨਾਲ ਬੰਦਾ ਸੁਰਤ ਕਰਕੇ ਜੁੜਿਆ ਰਹੇਗਾ ਤੇ ਆਨੰਦ ਤੇ ਖੁਸ਼ੀ ਮਿਲੇਗੀ। ਇਹ ਮਹਾਰਾਜ ਜੀ ਦਾ ਜਿਹੜਾ ਇੱਕ ਬਚਨ ਅਸੀਂ ਪੜ੍ਹਦੇ ਹਾਂ ਅਕਸਰ, ਜਿੱਥੇ ਮਹਾਰਾਜ ਕਹਿੰਦੇ ਆ, ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਵਿਲ ਲਾਏ ਨਾ। ਜਿਸ ਸਰੀਰ ਵਿੱਚੋਂ ਬਾਣੀ ਜੁਦਾ ਹੋ ਗਈ, ਜਿਸ ਸਰੀਰ ਵਿੱਚੋਂ ਬਾਣੀ ਵਿਸਰ ਗਈ, ਤੇ ਮਹਾਰਾਜ ਆਖਦੇ ਪਰ ਉਹਦੀ ਹਾਲਤ ਇਹੀ ਹੈ ਨਾ ਕਿ ਜੀਉ ਤਪਤ ਹੈ ਬਾਰੋ ਬਾਰ, ਇਹ ਤਪ ਤਪ ਖਪੈ ਬਹੁਤ ਬੇਕਾਰ, ਜੈ ਤਨ ਬਾਣੀ ਵਿਸਰ ਜਾਏ ਜੋ ਪੱਕਾ ਰੋਗੀ ਵਿਲ ਲਾਏ। ਜਿਵੇਂ ਇੱਕ ਕੋਹੜੀ ਜਿਹਨੂੰ ਪੱਕਾ ਰੋਗ ਕੋਹੜ ਦਾ ਲੱਗਾ ਹੋਇਆ, ਜਿਹਦਾ ਕੋਈ ਇਲਾਜ ਨਹੀਂ ਹੈ, ਮਹਾਰਾਜ ਆਖਦੇ ਜਿਵੇਂ ਉਹ ਆਪਣੇ ਰੋਗ ਕਰਕੇ, ਬਿਮਾਰੀ ਕਰਕੇ ਵਿਲਕਦਾ ਹੈ, ਤੜਫਦਾ ਹੈ, ਰੋਂਦਾ ਹੈ, ਪੀੜਾ ਨੂੰ ਬਰਦਾਸ਼ਤ ਕਰਦਾ ਹੈ ਨਾ, ਮਹਾਰਾਜ ਆਖਦੇ ਇਹ ਸਮਝ ਲਓ ਜਿਹੜਾ ਬੰਦਾ ਗੁਰਬਾਣੀ ਤੋਂ ਜੁਦਾ ਹੋ ਜਾਏ ਨਾ, ਉਹ ਕੋਹੜੀ ਵਰਗਾ ਹੀ ਹੁੰਦਾ ਹੈ। ਉਹ ਉਹਦੇ ਦੁੱਖ ਥੋੜ੍ਹਾ ਕੱਟੇ ਜਾਂਦੇ ਆ ਕਦੇ, ਉਹਦੇ ਅੰਦਰ ਦੀ ਪੀੜਾ ਕਦੇ ਨਹੀਂ ਮੁੱਕਦੀ। ਸੱਚੇ ਪਾਤਸ਼ਾਹ ਜੀ ਕਹਿ ਰਿਹਾ, ਇਸ ਕਰਕੇ ਹੇ ਮਨੁੱਖ, ਯਤਨ ਤੂੰ ਇਹੀ ਕਰਨਾ ਹੈ ਕਿ ਕਦੀ ਵੀ ਤੇਰੇ ਜੀਵਨ ਚੋਂ ਬਾਣੀ ਪਾਸੇ ਨਾ ਜਾਵੇ, ਤੈਨੂੰ ਗੁਰਬਾਣੀ ਦੇ ਦਰਸ਼ਨ ਹੁੰਦੇ ਰਹਿਣ, ਤੂੰ ਗੁਰਬਾਣੀ ਨੂੰ ਪਰਸਦਾ ਰਵੇਂ, ਗੁਰਬਾਣੀ ਤੇਰੇ ਜੀਵਨ 'ਚ ਆਨੰਦ ਖੁਸ਼ੀ ਬਖਸ਼ਦੀ ਰਵੇ। ਮੇਰਾ ਸੱਚਾ ਪਾਤਸ਼ਾਹ ਆਖਦਾ ਭਾਈ, ਇਸ ਕਰਕੇ ਮਾਲਕ ਦੇ ਚਰਨਾਂ ਵਿੱਚ ਅਰਦਾਸ ਹੀ ਆਪਾਂ ਇਹ ਕਰਨੀ ਹੈ, ਸਤਿਗੁਰੂ ਜੀ ਬਸ ਅਸੀਂ ਤੁਹਾਡੇ ਪ੍ਰੇਮ ਦੇ ਰੰਗ ਵਿੱਚ ਰੰਗੇ ਰਹੀਏ। ਹੁਣ ਜਿਹੜਾ ਬਾਣੀ ਨੂੰ ਪੜ੍ਹਦਾ ਹੈ, ਸਾਧ ਸੰਗਤ, ਕੁਦਰਤੀ ਗੱਲ ਹੈ, ਉਹ ਪ੍ਰੇਮ ਦੇ ਰੰਗ ਵਿੱਚ ਰੰਗਿਆ ਹੀ ਜਾਏਗਾ, ਕਿਉਂਕਿ ਜਿੱਥੇ ਪ੍ਰੇਮ ਹੁੰਦਾ ਨਾ ਜੀ, ਉੱਥੇ ਹੀ ਨੇਮ ਨਿਭਦਾ ਹੈ। ਜੇ ਪ੍ਰੇਮ ਹੈ ਤਾਂ ਮੰਨ ਲਓ ਅਸੀਂ ਬਾਣੀ ਨਾਲ ਪਿਆਰ ਕਰਦੇ ਹਾਂ, ਪਿਆਰ ਕਰਦੇ ਹਾਂ ਤਾਂ ਹੀ ਤੇ ਬਾਣੀ ਪੜ੍ਹਾਂਗੇ ਨਾ, ਨਿਤਨੇਮ ਵੀ ਕਰਾਂਗੇ, ਸੁਖਮਨੀ ਸਾਹਿਬ ਦਾ ਪਾਠ ਵੀ ਕਰਾਂਗੇ। ਜੇ ਪ੍ਰੇਮ ਨਹੀਂ ਹੈ ਫਿਰ ਕਵਾਂ ਕੋਈ ਨਹੀਂ, ਜੇ ਹੋ ਜਾਏਗਾ ਤੇ ਠੀਕ ਹੈ, ਨਹੀਂ ਤੇ ਛੱਡੋ। ਫਿਰ ਫਿਰ ਬੰਦਾ ਦੂਜੇ ਪਾਸੇ ਚੱਲ ਪੈਂਦਾ ਹੈ। ਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਸਾਨੂੰ ਇਹੀ ਸਮਝਾਉਂਦੇ ਆ, ਹੇ ਮਨੁੱਖ, ਯਤਨ ਕੋਸ਼ਿਸ਼ ਤੂੰ ਇਹੀ ਕਰਨੀ ਹੈ ਕਿ ਤੈਨੂੰ ਇਹ ਗੁਰਬਾਣੀ ਕਦੀ ਤੇਰੇ ਜੀਵਨ ਚੋਂ ਪਾਸੇ ਪਾਸੇ ਨਾ ਜਾਏ। ਸਾਧ ਸੰਗਤ, ਜਦੋਂ ਗੁਰਬਾਣੀ ਜੁਦਾ ਹੋ ਜਾਂਦੀ ਹੈ ਨਾ ਜੀ ਜੀਵਨ ਚੋਂ, ਇੱਕ ਤਰ੍ਹਾਂ ਦਾ, ਪਰ ਹਾਂ ਉਹਦੇ ਜੀਵਨ ਚੋਂ ਜਿਹਦੇ ਜੀਵਨ ਦਾ ਗੁਰਬਾਣੀ ਆਧਾਰ ਹੈ, ਜਿਹਦੇ ਜੀਵਨ ਦਾ ਗੁਰਬਾਣੀ ਆਧਾਰ ਹੈ। ਵੇਖੋ, ਗੁਰਬਾਣੀ ਸਾਡੇ ਜੀਵਨ ਵਿੱਚ ਰਹੇਗੀ ਤੇ ਜਿੱਥੇ ਮਨ ਟਿਕਣਾ ਹੈ, ਮਨ ਵਿੱਚ ਸ਼ਾਂਤੀ ਹੈ, ਮਨ ਸ਼ੀਤਲਤਾ ਨਾਲ ਭਰਿਆ ਜਾਣਾ ਹੈ। ਪਰ ਜਿੱਥੇ ਗੁਰਬਾਣੀ ਨਹੀਂ, ਉਹ ਤੇ ਬੰਦੇ ਤਪਦੇ ਆ ਨਾ, ਉਹ ਤਪਦੇ ਆ ਈਰਖਾ ਦੀ ਅੱਗ ਵਿੱਚ, ਵੈਰ ਵਿਰੋਧ ਦੀ ਅੱਗ ਵਿੱਚ, ਦਵੈਖ ਦੀ ਅੱਗ ਵਿੱਚ, ਵਿਕਾਰਾਂ ਦੀ ਅੱਗ ਵਿੱਚ। ਪਰ ਜਿੱਥੇ ਗੁਰਬਾਣੀ ਹੈ, ਜਿੱਥੇ ਸ਼ਬਦ ਦਾ ਵਾਸਾ ਹੋਵੇਗਾ, ਜਿਸ ਹਿਰਦੇ ਵਿੱਚ ਗੁਰਬਾਣੀ ਸ਼ਾਂਤੀ, ਸਕੂਨ, ਅੰਦਰ ਦਾ ਟਿਕਾ, ਖੁਸ਼ੀ ਇਹ ਆਪਣੇ ਨਾਲ ਹੀ ਲੈ ਕੇ ਆਉਂਦੀ ਹੈ। ਜਿਹੜੇ ਗੁਰਬਾਣੀ ਨਾਲ ਸੁਰਤ ਕਰਕੇ ਜੁੜਦੇ ਆ। ਮਹਾਰਾਜ ਸੱਚੇ ਪਾਤਸ਼ਾਹ ਜੀ ਜਿਹੜਾ ਆ ਬਚਨ ਕਰਦੇ ਆ, ਜਿੱਥੇ ਮਹਾਰਾਜ ਨੇ ਕਹਿ ਦਿੱਤਾ, ਹੇ ਮਨੁੱਖ, ਮੈਂ ਤੁਹਾਨੂੰ ਇਹੀ ਅਰਜ਼ ਕਰਨੀ ਚਾਹੁੰਦਾ ਕਿ ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀਆਂ ਸਿਰ ਬਾਣੀ। ਬਾਣੀਆਂ ਦੁਨੀਆ ਤੇ ਬਹੁਤ ਨੇ, ਪਰ ਜਿਹੜੀ ਗੁਰਬਾਣੀ ਤੁਹਾਨੂੰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਹੈ ਨਾ, ਮਹਾਰਾਜ ਆਖਦੇ ਆ ਇਹ ਬਾਣੀਆਂ ਸਿਰ ਬਾਣੀ ਹੈ, ਇਹਦੇ ਤੋਂ ਉੱਪਰ ਕੋਈ ਹੈ, ਇਹਦੇ ਤੋਂ ਸ਼੍ਰੇਸ਼ਟ ਹੋਰ ਕੁਝ ਨਹੀਂ ਹੈ। ਤੇ ਮਹਾਰਾਜ ਸੱਚੇ ਪਾਤਸ਼ਾਹ ਜੀ ਆਖਦੇ ਆ ਇਹ ਗੁਰਬਾਣੀ ਉਸ ਪਰਮਾਤਮਾ ਦੀ ਰੂਹ ਵਿੱਚੋਂ ਨਿਕਲੀ ਹੋਈ ਹੈ, ਉਸ ਪਰਮਾਤਮਾ ਦੇ ਕੰਠ ਵਿੱਚੋਂ। ਤੇ ਜਿਹੜਾ ਪਰਮਾਤਮਾ ਇਸ ਬ੍ਰਹਿਮੰਡ ਨੂੰ ਆਨੰਦ ਖੁਸ਼ੀਆਂ ਵੰਡਣ ਵਾਲਾ ਹੈ, ਗੁਰਬਾਣੀ ਜਦੋਂ ਉਹਦੇ ਕੰਠ ਚੋਂ ਨਿਕਲ ਕੇ ਬਾਹਰ ਆਈ ਹੈ, ਇਸ ਗੁਰਬਾਣੀ ਵਿੱਚੋਂ ਅੰਮ੍ਰਿਤ ਝਰਦਾ ਹੈ। ਜਿਹੜੇ ਇਸ ਗੁਰਬਾਣੀ ਨਾਲ ਜੁੜਦੇ ਆ ਨਾ, ਉਸ ਮਾਲਕ ਦਾ ਰੂਪ ਹੀ ਹੋ ਜਾਂਦੇ ਆ। ਮਹਾਰਾਜ ਸੱਚੇ ਪਾਤਸ਼ਾਹ ਇੱਕ ਬਚਨ ਕਰਦੇ ਆ ਨਾ, ਅੰਮ੍ਰਿਤ ਬਾਣੀ ਹਰ ਹਰ ਤੇਰੀ। ਹੇ ਸੱਚੇ ਪਾਤਸ਼ਾਹ, ਇਹ ਹਰੀ ਜੀਓ, ਇਹ ਅੰਮ੍ਰਿਤ ਬਾਣੀ ਕਿਸੇ ਬੰਦੇ ਦੇ ਬੋਲ ਨਹੀਂ ਆ। ਇੱਕ ਹੋਰ ਮੈਂ ਅਰਜ਼ ਕਰਦੇ ਆ, ਇਹ ਜਦੋਂ ਗੁਰੂ ਅਰਜਨ ਦੇਵ ਮਹਾਰਾਜ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਸਰੂਪ ਦੀ ਸੰਪਾਦਨਾ ਕਰਵਾਉਂਦੇ ਹਨ, ਬਾਣੀ ਲਿਖਵਾਈ, ਜਹਾਂਗੀਰ ਬਾਦਸ਼ਾਹ ਹੈ ਉਸ ਵਕਤ ਤਖਤ ਤੇ। ਜਹਾਂਗੀਰ ਮਹਾਰਾਜ ਨੇ ਗੱਲ ਆਖਦਾ ਵੀ ਤੁਸੀਂ ਜਿਹੜਾ ਗ੍ਰੰਥ ਤਿਆਰ ਪਏ ਕਰਦੇ ਹੋ, ਇਸ ਗ੍ਰੰਥ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਸਿਫਤ ਲਿਖ ਦਿਓ। ਉਹਨੇ ਇਹ ਜ਼ਿਕਰ ਕੀਤਾ ਵੀ ਤੁਸੀਂ ਆਪਣੇ ਗ੍ਰੰਥ ਵਿੱਚ ਹਜ਼ਰਤ ਮੁਹੰਮਦ ਸਾਹਿਬ ਦੀ ਇਸਲਾਮ ਦੀ ਤਾਰੀਫ ਲਿਖ ਦਿਓ, ਤੁਹਾਡੇ ਤੇ ਕੁਝ ਰਹਿਮ ਕੀਤਾ ਜਾ ਸਕਦਾ ਹੈ।
ਮਹਾਰਾਜ ਨੇ ਜਵਾਬ ਦਿੱਤਾ। ਸਤਿਗੁਰੂ ਜੀ ਕਹਿਣ ਲੱਗੇ, ਪਹਿਲੀ ਗੱਲ ਤੇ ਇਹ ਇਹ ਮੇਰੇ ਬੋਲ ਥੋੜਾ ਨੇ, ਇਹ ਅਰਜਨ ਦੇ ਬੋਲ ਨਹੀਂ ਆ, ਇਹ ਬੋਲ ਉਸ ਪਰਮਾਤਮਾ ਦੇ ਨੇ, ਅੱਲਾ ਦੇ ਨੇ। ਉਹ ਜਿਵੇਂ ਮੈਨੂੰ ਕਹਿੰਦਾ ਮੈਂ ਉਸੇ ਤਰ੍ਹਾਂ ਬੋਲ ਦਿੰਦਾ। ਮੇਰੀ ਮਰਜ਼ੀ ਨਹੀਂ ਹੈ ਮੈਂ ਕਿਸੇ ਦੀ ਖੁਸ਼ਾਮਦੀ ਕਰਾਂ, ਕਿਸੇ ਦੀ ਸਿਫਤ ਵਿੱਚ ਕੁਝ ਲਿਖਾਂ ਨਾ। ਮੇਰਾ ਇੱਕ ਵੀ ਅੱਖਰ ਮੇਰਾ ਨਹੀਂ ਹੈ, ਮੈਂ ਤੇ ਸਭ ਕੁਝ ਰੱਬ ਦੇ ਹੁਕਮ ਵਿੱਚ ਕਹਿਣ ਵਾਲਾ ਹਾਂ, ਸਭ ਕੁਝ। ਇਹ ਜਿੱਥੇ ਉਹ ਮਹਾਰਾਜ ਕਹਿੰਦੇ ਆ, ਹਉ ਆਪਹੁ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਮੇਰਾ ਕੁਝ ਵੀ ਨਹੀਂ ਹੈ, ਜੋ ਮੈਨੂੰ ਹੁਕਮ ਪਰਮਾਤਮਾ ਕਰਦਾ ਭਾਈ, ਮੈਂ ਤੇ ਉਹਦੇ ਹੁਕਮ ਵਿੱਚ ਉਹੀ ਕੁਝ ਬਿਆਨ ਕਰ ਦਿੰਦਾ। ਇਸ ਕਰਕੇ ਇਸ ਗੁਰਬਾਣੀ ਦੇ ਬਾਬਤ ਕੁਝ ਨਹੀਂ ਆਖਿਆ ਜਾ ਸਕਦਾ। ਤੇ ਮਹਾਰਾਜ ਨੇ ਉੱਤੇ ਗੱਲ ਕਹੀ ਕਿ ਹਜ਼ੂਰ ਕਹਿਣ ਲੱਗੇ, ਭਾਈ ਇਸ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਵਿੱਚ ਨਿਰੋਲ ਕਿਸੇ ਬੰਦੇ ਦੀ ਵਡਿਆਈ ਨਹੀਂ ਹੈ, ਇਹਦੇ 'ਚ ਬਸ ਇੱਕ ਅਕਾਲ ਪੁਰਖ ਦੀ ਵਡਿਆਈ ਹੈ, ਉਹਦਾ ਨਾਮ ਜਪਣ ਵਾਲਿਆਂ ਦੀ ਵਡਿਆਈ ਹੈ, ਹੋਰ ਕਿਸੇ ਦੀ ਵਡਿਆਈ ਨਹੀਂ। ਤੁਸੀਂ ਇੱਥੋਂ ਅੰਦਾਜ਼ਾ ਲਾ ਸਕਦੇ ਹੋ ਕਿ ਜਿਹੜੀ ਗੁਰਬਾਣੀ ਹੈ ਇਹ ਗੁਰੂ ਨੂੰ ਕਿੰਨੀ ਕੁ ਪਿਆਰੀ ਹੈ। ਗੁਰੂ ਸਾਹਿਬ ਤੇ ਗੁਰਬਾਣੀ ਤੋਂ ਬਗੈਰ ਰਹਿੰਦੇ ਨਹੀਂ ਨਾ। ਗੁਰੂ ਨਾਨਕ ਦੇਵ ਮਹਾਰਾਜ ਤੇ ਇੱਥੋਂ ਤੱਕ ਭਾਈ ਮਰਦਾਨੇ ਨੂੰ ਕਹਿ ਦਿੰਦੇ ਆ ਨਾ, ਜਦੋਂ ਮਹਾਰਾਜ ਨੇ ਕਹਿਣਾ ਮਰਦਾਨਿਆਂ ਵਜਾ ਰਬਾਬ, ਬਾਣੀ ਆਈ ਹੈ, ਕਾਈ ਸਿਫਤ ਖੁਦਾ ਦੇ ਦੀਦਾਰ ਦੀ ਕਰੀਏ। ਮਹਾਰਾਜ ਮੌਜ ਵਿੱਚ ਬੈਠ ਜਾਂਦੇ ਆ, ਜਿੱਥੇ ਆਨੰਦ ਬਣਦਾ ਉੱਥੇ ਗੁਰਬਾਣੀ ਉਚਾਰਨ ਕਰਦੇ। ਤੇ ਸ਼੍ਰੀ ਹਰਿਰਾਏ ਮਹਾਰਾਜ, ਜੇ ਅਸੀਂ ਕਹਿੰਦੇ ਵੀ ਇਹ ਗੁਰਬਾਣੀ ਅੰਮ੍ਰਿਤ ਧਾਰੀ ਹੈ, ਇਹ ਨਿਮਖਲੀ ਵੀ ਜਗਿਆਸੂ ਦੇ ਮਨ ਚੋਂ ਗੁਰੂ ਨੇ ਪਾਸੇ ਨਹੀਂ ਕੀਤੀ, ਇਹ ਹਰਸਨ ਹੈ, ਇਹਦੇ ਦਰਸ਼ਨ ਵਿੱਚ ਹੀ ਆਨੰਦ ਹੈ। ਉਹ ਤਾਂ ਹੈ ਕਿਉਂਕਿ ਇਹ ਕਿਸੇ ਮਨੁੱਖ ਦੀ ਵਡਿਆਈ ਵਿੱਚ ਗੱਲ ਨਹੀਂ ਕਹੀ ਗਈ, ਇਹ ਨਿਰੋਲ ਇੱਕ ਅਕਾਲ ਪੁਰਖ ਦੀ ਸਿਫਤ ਵਿੱਚ ਹੈ। ਇਹ ਜਦੋਂ ਹਰਿਰਾਏ ਮਹਾਰਾਜ ਜੀ ਦੇ ਵਕਤ ਇਹ ਰਾਮ ਰਾਏ ਜੀ, ਤੁਸੀਂ ਸਭ ਜਾਣਦੇ ਹੋ, ਉਹਨੇ ਇੱਕ ਅੱਖਰ ਹੀ ਬਦਲਿਆ ਸੀ ਨਾ, ਮੁਸਲਮਾਨ ਦੀ ਥਾਂ ਤੇ ਬੇਈਮਾਨ ਹੀ ਕੀਤਾ ਸੀ। ਜੇ ਸਾਡੇ ਵਰਗੇ ਕਹਿੰਦੇ ਵੀ ਕੀ ਕੀ ਫਰਕ ਪੈ ਗਿਆ, ਕੋਈ ਨਹੀਂ ਮੁਸਲਮਾਨ ਨਹੀਂ ਤੇ ਬੇਈਮਾਨ ਸਹੀ। ਗੱਲ ਤੇ ਇੱਕ ਅੱਖਰ ਹੀ ਬਦਲਿਆ, ਮੁਸਲਮਾਨ ਦੀ ਥਾਂ ਤੇ ਬੇਈਮਾਨ ਕਰ ਦਿੱਤਾ। ਪਰ ਗੁਰੂ ਹਰਿਰਾਏ ਮਹਾਰਾਜ ਨੂੰ ਫਰਕ ਬਹੁਤ ਪਿਆ। ਰਾਮ ਰਾਏ ਨੂੰ ਵੀ ਭਾਵੇਂ ਫਰਕ ਨਾ ਪਿਆ ਹੋਵੇ, ਪਰ ਹਰਿਰਾਏ ਮਹਾਰਾਜ ਕੀ ਕਹਿੰਦੇ ਆ, ਤੁਸੀਂ ਇੱਥੋਂ ਸੋਚੋ ਗੁਰਬਾਣੀ ਕੀ ਹੈ ਫਿਰ।
ਹਰਿ ਰਾਏ ਮਹਾਰਾਜ ਨੇ ਉਸੇ ਵਕਤ ਜਦੋਂ ਪਤਾ ਲੱਗਾ ਰਾਮ ਰਾਏ ਨੇ ਆ ਕਰਤੂਤ ਕਰ ਦਿੱਤੀ ਹੈ, ਉਦੋਂ ਹੀ ਮਹਾਰਾਜ ਨੇ ਕਹਿ ਦਿੱਤਾ, ਰਾਮ ਰਾਏ ਨੂੰ ਕਹਿ ਦਿਓ ਅੱਜ ਤੋਂ ਉਹਦੇ ਨਾਲ ਕੋਈ ਸਬੰਧ ਨਹੀਂ ਹੈ, ਉਹ ਮੇਰਾ ਪੁੱਤਰ ਨਹੀਂ, ਮੈਂ ਉਹਦਾ ਪਿਤਾ ਨਹੀਂ। ਤੇ ਮਹਾਰਾਜ ਨੇ ਨਾਲ ਹੀ ਬਚਨ ਕਹਿ ਦਿੱਤੇ ਸਨ। ਸਤਿਗੁਰੂ ਜੀ ਨੇ ਆਖਿਆ, ਉਹਨੂੰ ਕਹਿ ਦਿਓ ਇੱਧਰ ਮੂੰਹ ਨਾ ਕਰੇ, ਜਿੱਧਰ ਮੂੰਹ ਕੀਤਾ ਹੈ ਬਸ ਹੁਣ ਉੱਧਰ ਹੀ ਚਲਾ ਜਾਏ। ਜਿਹੜਾ ਗੁਰੂ ਨਾਨਕ ਦਾ ਨਹੀਂ ਬਣਿਆ ਸਾਡਾ ਕੀ ਬਣੇਗਾ? ਉਹਨੇ ਗੁਰੂ ਨਾਨਕ ਦੇ ਬਚਨਾਂ ਨੂੰ ਬਦਲ ਦਿੱਤਾ। ਕਿਉਂਕਿ ਯਾਦ ਰੱਖਿਓ, ਇਹ ਗੁਰਬਾਣੀ ਗੁਰੂ ਦੇ ਅੰਗ ਨੇ, ਗੁਰਬਾਣੀ ਗੁਰੂ ਦੇ ਅੰਗ ਨੇ। ਜੇ ਇਸ ਗੁਰਬਾਣੀ ਵਿੱਚ ਨਹੀਂ ਤਾਕਤ ਹੈ, ਗੁਰਬਾਣੀ ਤੇ ਸਾਡੇ ਗੁਰੂ ਸਾਹਿਬਾਨਾਂ ਦੀ ਰੂਹ ਹੈ ਜੀ। ਗੁਰਬਾਣੀ ਗੁਰੂ ਸਾਹਿਬਾਨਾਂ ਦੀ ਰੂਹ ਹੈ। ਅਸੀਂ ਇਹਨੂੰ ਆਤਮਿਕ ਜੋਤ ਕਹਿੰਦੇ ਆ ਨਾ ਗੁਰੂ ਗ੍ਰੰਥ ਸਾਹਿਬ ਨੂੰ, ਦਸ ਪਾਤਸ਼ਾਹੀਆਂ ਦੀ ਪ੍ਰਤੱਖ ਗੁਰੂ ਨੇ। ਜੇ ਅੱਜ ਮਹਾਰਾਜ ਸਾਨੂੰ ਕਹਿ ਰਿਹਾ ਵੀ ਹਮਾਰੀ ਪਿਆਰੀ ਅੰਮ੍ਰਿਤ ਧਾਰੀ ਗੁਰ ਨਿਮਖ ਨਾ ਮਨ ਤੇ ਟਾਰੀ ਰੇ, ਦਰਸ਼ਨ ਪਰਸਨ ਸਰਸਨ ਹਰਸਨ, ਤੇ ਮਹਾਰਾਜ ਕਹਿ ਦਿੰਦਾ ਰੰਗ ਰੰਗੀ ਕਰਤਾਰੀ ਰੇ। ਫਿਰ ਅੱਗੇ ਇੱਕ ਬਚਨ ਹੋਰ ਕੀ ਹੈ? ਸਤਿਗੁਰੂ ਜੀ ਕਹਿ ਰਿਹਾ, ਖਿਨ ਰਮ ਗੁਰ ਗਮ ਹਰ ਦਮ ਨਹਿ ਜਮ। ਚਾਰ ਸ਼ਬਦ ਫਿਰ ਇੱਥੇ ਵਰਤਿਆ ਨਾ। ਹੁਣ ਜਿਹੜੇ ਚਾਰ ਸ਼ਬਦ ਨੇ, ਇਹਨਾਂ ਦੇ ਅਰਥ ਵੀ ਬੜੇ ਸਪਸ਼ਟ ਨੇ। ਖਿਨ ਰਮ, ਮਹਾਰਾਜ ਆਖਦੇ ਆ ਜਿਹੜੀ ਇਹ ਗੁਰਬਾਣੀ ਹੈ ਨਾ, ਮੈਂ ਇਹਨੂੰ ਗੁਰੂ ਨਾਨਕ ਦੇ ਵਾਂਗ ਹੀ ਪੂਜਦਾ। ਤੇ ਸਾਧ ਸੰਗਤ, ਬਾਕੀ ਸਾਨੂੰ ਗੁਰਬਾਣੀ ਦਾ ਇੱਕ ਸ਼ਬਦ ਵੀ ਹੋਵੇ ਨਾ, ਇੱਕ ਸ਼ਬਦ ਦਾ ਵੀ ਓਨਾ ਹੀ ਸਤਿਕਾਰ ਕਰਨਾ ਚਾਹੀਦਾ ਜਿੰਨਾ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਸਤਿਕਾਰ ਕਰਦੇ ਹਾਂ, ਕਿਉਂਕਿ ਸਾਡਾ ਗੁਰੂ ਤੇ ਸ਼ਬਦ ਹੀ ਹੈ ਨਾ। ਭਾਵੇਂ ਇੱਕ ਸ਼ਬਦ ਹੈ, ਭਾਵੇਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਸਰੂਪ ਹੈ, ਸਾਡਾ ਗੁਰੂ ਸ਼ਬਦ ਹੈ ਜੋ ਗੁਰੂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੇ ਨੇ। ਤੇ ਸਾਧ ਸੰਗਤ, ਜੋ ਮੈਂ ਅਰਜ਼ ਕਰਨੀ ਚਾਹ ਰਿਹਾ ਵਾਂ, ਦੇਖੋ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਇੱਕ ਸਿੱਖ ਦੱਖਣੀ ਓੰਕਾਰ ਦਾ ਪਾਠ ਪਿਆ ਕਰਦਾ ਹੈ, ਦੱਖਣੀ ਓੰਕਾਰ ਦਾ ਪਾਠ ਪਿਆ ਕਰਦਾ ਹੈ, ਉਹ ਬਾਣੀ ਪੜ੍ਹਦਿਆਂ ਪੜ੍ਹਦਿਆਂ ਨਾ ਉਹਨੇ ਗੁਰਬਾਣੀ ਨੂੰ ਪੜ੍ਹਨ ਲੱਗਿਆ ਥੋੜ੍ਹੀ ਜਿਹੀ ਗਲਤੀ ਕੀਤੀ ਹੈ ਨਾ।
ਉਹਨੇ ਇੱਕ ਲਾ ਦਾ ਫਰਕ ਪਾਇਆ ਬਸ ਪਾਠ ਕਰਨ ਲੱਗਿਆ।
ਉਹਨੇ ਇੱਕ ਲਾ ਦਾ ਫਰਕ ਪਾਇਆ ਪਾਠ ਕਰਨ ਲੱਗੇ।
ਇਹ ਪੰਕਤੀ ਤੇ ਉੱਥੇ ਇਹ ਸੀ ਵੀ ਕਰਤੇ ਕੀ ਮਿਤ ਕਰਤਾ ਜਾਣੈ ਕਹਿ ਜਾਣੈ ਗੁਰ ਸੂਰਾ ਨਾ ਦੁਲਾਵਾਂ ਸਨ, ਪਰ ਉਹ ਦੁਲਾਵਾਂ ਦੀ ਥਾਂ ਤੇ ਇੱਕ ਲਾਭ ਕੇ ਸ਼ਬਦ ਵਰਤਦਾ ਨਾ, ਕਰਤੇ ਕੀ ਮਿਤ ਕਰਤਾ ਜਾਣੈ ਕੇ ਜਾਣੈ ਗੁਰੂ ਸੂਰਾ।
ਇਹ ਸੀ ਵੀ ਕਰਤੇ ਕੀ ਜਾਣੈ ਦੁਲਾਵਾਂ ਸਨ, ਪਰ ਉਹ ਦੁਲਾਵਾਂ ਦੀ ਥਾਂ ਤੇ ਇੱਕ ਲਾਭ ਕੇ ਸ਼ਬਦ ਵਰਤਿਆ ਨਾ, ਕਰਤੇ ਕੀ ਮਿਤ ਕਰਤਾ ਜਾਣੈ ਕੇ ਜਾਣੈ ਗੁਰੂ ਸੂਰਾ।
ਹੁਣ ਸਾਡੇ ਵਰਗੇ ਕਹਿਣਗੇ ਕੀ ਫਰਕ ਪੈ ਗਿਆ, ਇਹੀ ਕਹਾਂਗੇ ਨਾ ਅਸੀਂ ਵੀ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ।
ਹੁਣ ਸਾਡੇ ਵਰਗੇ ਕਹਿਣਗੇ ਕੀ ਫਰਕ ਪੈ ਗਿਆ, ਇਹੀ ਕਹਾਂਗੇ ਨਾ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ।
ਪਰ ਗੁਰੂ
ਗੁਰੂ
ਗੋਬਿੰਦ ਸਿੰਘ ਮਹਾਰਾਜ ਨੂੰ ਫਰਕ ਪਿਆ।
ਗੋਬਿੰਦ ਸਿੰਘ ਮਹਾਰਾਜ ਨੂੰ ਫਰਕ ਪਿਆ।
ਮਹਾਰਾਜ ਸੱਚੇ ਪਾਤਸ਼ਾਹ ਨੇ ਬੁਲਾ ਲਿਆ ਸਿੱਖ ਨੂੰ।
ਮਹਾਰਾਜ ਸੱਚੇ ਪਾਤਸ਼ਾਹ ਬੁਲਾ ਲਿਆ ਸਿੱਖ ਨੂੰ।
ਮਹਾਰਾਜ ਕਹਿਣ ਲੱਗੇ ਭਾਈ ਤੁਸੀਂ ਪਾਠ ਪਏ ਕਰਦੇ ਸੀ?
ਮਹਾਰਾਜ ਕਹਿਣ ਲੱਗੇ ਭਾਈ ਤੁਸੀਂ ਪਾਠ ਪਏ ਕਰਦੇ ਸੀ?
ਕਹਿਣ ਲੱਗੇ ਜੀ ਹਾਂ।
ਕਹਿਣ ਲੱਗੇ ਜੀ ਹਾਂ।
ਮਹਾਰਾਜ ਕਹਿਣ ਲੱਗੇ ਠੀਕ ਹੈ।
ਮਹਾਰਾਜ ਕਹਿਣ ਲੱਗੇ ਠੀਕ ਹੈ।
ਹਜ਼ੂਰ ਨੇ ਸਿੱਖਾਂ ਨੂੰ ਆਖਿਆ ਇਹਦੇ ਮੂੰਹ ਤੇ ਚਪੇੜਾ ਮਾਰੋ, ਇਹਦੇ ਮੂੰਹ ਤੇ ਚਪੇੜਾ ਮਾਰੋ।
ਹਜ਼ੂਰ ਨੇ ਸਿੱਖਾਂ ਨੂੰ ਆਖਿਆ ਇਹਦੇ ਮੂੰਹ ਤੇ ਚਪੇੜਾ ਮਾਰੋ, ਇਹਦੇ ਮੂੰਹ ਤੇ ਚਪੇੜਾ ਮਾਰੋ।
ਸਿੱਖਾਂ ਨੇ ਬਾਹਾਂ ਫੜੀਆਂ, ਬਾਹਾਂ ਮਰੋੜੀਆਂ, ਚਪੇੜਾ ਮਾਰੀਆਂ, ਉਹਨੇ ਰੌਲਾ ਪਾਤਾ ਵੀ ਆਹ ਚੰਗੀ ਗੱਲ ਹੈ, ਨਾਲ ਬਾਣੀ ਪੜ੍ਹੀਏ ਨਾਲ ਚਪੇੜਾਂ ਖਾਈਏ।
ਸਿੱਖਾਂ ਨੇ ਬਾਹਾਂ ਫੜੀਆਂ, ਬਾਹਾਂ ਮਰੋੜੀਆਂ, ਚਪੇੜਾ ਮਾਰੀ, ਉਹਨੇ ਰੌਲਾ ਪਾ ਦਿੱਤਾ, ਚੰਗੀ ਗੱਲ ਹੈ, ਨਾਲੇ ਬਾਣੀ ਪੜ੍ਹੀ ਨਾਲੇ ਚਪੇੜਾਂ ਖਾਈਏ।
ਮਹਾਰਾਜ ਕਹਿਣ ਲੱਗੇ ਦੁੱਖ ਲੱਗਾ।
ਮਹਾਰਾਜ ਕਹਿਣ ਲੱਗੇ ਦੁੱਖ ਲੱਗਾ।
ਕਹਿਣ ਲੱਗਾ ਜੀ ਦੁੱਖ ਹੀ ਲੱਗਣਾ ਜਦੋਂ ਚਪੇੜਾ ਮਾਰਦੇ ਪਿਓ, ਬਾਹਾਂ ਮਰੋੜੀ ਜਾਂਦੇ ਹੋ।
ਕਹਿਣ ਲੱਗਾ ਜੀ ਦੁੱਖ ਹੀ ਲੱਗਣਾ ਜਦੋਂ ਚਪੇੜਾ ਮਾਰਦੇ ਪਿਓ, ਬਾਹਾਂ ਮਰੋੜੀ ਜਾਂਦੇ।
ਮਹਾਰਾਜ ਕਹਿਣ ਲੱਗੇ ਕਿਉਂ?
ਮਹਾਰਾਜ ਕਹਿਣ ਲੱਗੇ ਕਿਉਂ?
ਕਹਿਣ ਲੱਗਾ ਮੇਰੇ ਸਰੀਰ ਦੇ ਅੰਗ ਨੇ ਜੀ।
ਕਹਿਣ ਲੱਗਾ ਮੇਰੇ ਸਰੀਰ ਦੇ ਅੰਗ ਨੇ ਜੀ।
ਮਹਾਰਾਜ ਹੱਸ ਕੇ ਕਹਿਣ ਲੱਗੇ ਜਦੋਂ ਮੇਰੇ ਅੰਗ ਮਰੋੜਦਾ ਮੈਨੂੰ ਨੀ ਦੁੱਖ ਲੱਗਦਾ।
ਮਹਾਰਾਜ ਹੱਸ ਕੇ ਕਹਿਣ ਲੱਗੇ ਜਦੋਂ ਮੇਰੇ ਅੰਗ ਮਰੋੜਦਾ ਮੈਨੂੰ ਨੀ ਦੁੱਖ ਲੱਗਦਾ।
ਹਜ਼ੂਰ ਨੇ ਆਖਿਆ ਜਿਹੜੀ ਇਹ ਤੂੰ ਬਾਣੀ ਪੜ੍ਹ ਕੇ ਆਇਆ ਇਹ ਕੋਈ ਅੱਖਰ ਥੋੜ੍ਹਾ ਨੇ,
ਹਜ਼ੂਰ ਨੇ ਆਖਿਆ ਜਿਹੜੀ ਇਹ ਤੂੰ ਬਾਣੀ ਪੜ੍ਹ ਕੇ ਆਇਆ ਕੋਈ ਅੱਖਰ ਥੋੜਾ ਨੇ,
ਇਹ ਗੁਰੂ ਦੇ ਅੰਗ ਨੇ।
ਇਹ ਗੁਰੂ ਦੇ ਅੰਗ ਨੇ।
ਜਿਹੜਾ ਬੰਦਾ ਗੁਰਬਾਣੀ ਦੇ ਅੱਖਰ ਤੋੜ ਮਰੋੜ ਕੇ ਬੋਲਦਾ, ਉਹ ਸਮਝ ਲਓ ਗੁਰੂ ਦੇ ਮੂੰਹ ਤੇ ਚਪੇੜਾਂ ਹੀ ਮਾਰੀ ਜਾਂਦਾ।
ਜਿਹੜਾ ਬੰਦਾ ਗੁਰਬਾਣੀ ਦੇ ਅੱਖਰ ਤੋੜ ਮਰੋੜ ਕੇ ਬੋਲਦਾ, ਉਹ ਸਮਝ ਲਓ ਗੁਰੂ ਦੇ ਮੂੰਹ ਤੇ ਚਪੇੜਾਂ ਹੀ ਮਾਰੀ ਜਾਂਦਾ।
ਮਹਾਰਾਜ ਨੇ ਆਖਿਆ ਗੁਰਬਾਣੀ ਜਿਵੇਂ ਲਿਖੀ ਹੈ ਉਸੇ ਤਰ੍ਹਾਂ ਪੜ੍ਹਨੀ ਚਾਹੀਦੀ ਹੈ।
ਮਹਾਰਾਜ ਨੇ ਆਖਿਆ ਗੁਰਬਾਣੀ ਜਿਵੇਂ ਲਿਖੀ ਹੈ ਉਸੇ ਤਰ੍ਹਾਂ ਪੜ੍ਹਨੀ ਚਾਹੀਦੀ ਹੈ।
ਹਜ਼ੂਰ ਸੱਚੇ ਪਾਤਸ਼ਾਹ ਨੇ ਉੱਤੇ ਇਹ ਸਤਿਕਾਰ ਦੀ ਗੱਲ ਕੀਤੀ ਹੈ ਨਾ ਮਹਾਰਾਜ ਨੇ।
ਹਜ਼ੂਰ ਸੱਚੇ ਪਾਤਸ਼ਾਹ ਨੇ ਉੱਤੇ ਇਹ ਸਤਿਕਾਰ ਦੀ ਗੱਲ ਕੀਤੀ ਹੈ ਨਾ ਮਹਾਰਾਜ ਨੇ।
ਸਤਿਗੁਰੂ ਜੀ ਆਖਦੇ ਆ ਇਸ ਕਰਕੇ ਕਿਉਂਕਿ ਅਸੀਂ ਕਹਾਂਗੇ ਵੀ ਕੀ ਫਰਕ ਪੈ ਗਿਆ, ਪਰ ਇੱਕ ਅੱਖਰ ਦੇ ਨਾਲ ਮਹਾਰਾਜ ਕਹਿਣ ਲੱਗੇ ਤੂੰ ਅਰਥ ਦੇ ਅਨਰਥ ਕਰ ਦਿੱਤੇ ਆ, ਅਰਥ ਦੇ ਅਨਰਥ ਕਰ ਦਿੱਤੇ ਆ।
ਸਤਿਗੁਰੂ ਜੀ ਆਖਦੇ ਆ ਇਸ ਕਰਕੇ ਕਿਉਂਕਿ ਅਸੀਂ ਕਹਾਂਗੇ ਫਰਕ ਪੈ ਗਿਆ, ਪਰ ਇੱਕ ਅੱਖਰ ਦੇ ਨਾਲ ਮਹਾਰਾਜ ਕਹਿਣ ਲੱਗੇ ਤੂੰ ਅਰਥ ਦੇ ਅਨਰਥ ਕਰ ਦਿੱਤੇ, ਅਰਥ ਦੇ ਅਨਰਥ ਕਰ ਦਿੱਤੇ ਆ।
ਤੂੰ ਕੇ ਸ਼ਬਦ ਵਰਤ ਦਿੱਤਾ ਉਹਦੇ ਅਰਥ ਹੀ ਬਦਲ ਗਏ ਆ ਸਾਰੇ।
ਤੂੰ ਕੇ ਸ਼ਬਦ ਵਰਤ ਦਿੱਤਾ ਉਹਦੇ ਅਰਥ ਹੀ ਬਦਲ ਗਿਆ ਸਾਰੇ।
ਵੈਸੇ ਪੰਕਤੀ ਸੀ ਵੀ ਕਰਤੇ ਕੀ ਮਿਤ ਕਰਤਾ ਜਾਣੈ, ਵੀ ਜੋ ਕਰਤਾ ਪੁਰਖ ਕਰਦਾ ਹੈ ਉਹ ਆਪਣੀਆਂ ਖੇਡਾਂ ਆਪ ਜਾਣਦਾ ਹੈ ਨਾ।
ਵੈਸੇ ਪੰਕਤੀ ਸੀ ਵੀ ਕਰਤੇ ਕੀ ਮਿਤ ਕਰਤਾ ਜਾਣੈ, ਵੀ ਜੋ ਕਰਤਾ ਪੁਰਖ ਕਰਦਾ ਹੈ ਆਪਣੀਆਂ ਖੇਡਾਂ ਆਪ ਜਾਣਦਾ ਹੈ ਨਾ।
ਕਰਤੇ ਕੀ ਮਿਤ ਕਰਤਾ ਜਾਣੈ, ਸਾਡੇ ਵਰਗੇ ਕੀ ਜਾਣ ਸਕਦੇ।
ਕਰਤੇ ਕੀਮਤ ਕਰਤਾ ਜਾਣੈ, ਸਾਡੇ ਵਰਗੇ ਕੀ ਜਾਣ ਸਕਦੇ।
ਤੇ ਨਾਲ ਸ਼ਬਦ ਸੀ ਵੀ ਕਰਤੇ ਕੀ ਮਿਤ ਕਰਤਾ ਜਾਣੈ ਕੈ ਜਾਣੈ ਗੁਰਸੂਰਾ।
ਤੇ ਨਾਲ ਸ਼ਬਦ ਸੀ ਵੀ ਕਰਤੇ ਕੀਮਤ ਕਰਤਾ ਜਾਣੈ ਕੈ ਜਾਣੈ ਗੁਰਸੂਰਾ।
ਕਰਤੇ ਦੀ ਮਿਤ ਜਾਂ ਤੇ ਕਰਤਾ ਜਾਣਦਾ, ਕੈ ਦਾ ਅਰਥ ਸੀ ਜਾਂ, ਜਾਂ ਗੁਰੂ ਸੂਰਮਾ ਜਾਣਦਾ, ਹੋਰ ਕੋਈ ਤੀਜਾ ਬੰਦਾ ਜਾਣ ਨਹੀਂ ਸਕਦਾ।
ਕਰਤੇ ਦੀ ਮਿਤ ਜਾਂ ਤੇ ਕਰਤਾ ਜਾਣਦਾ, ਕੈ ਦਾ ਅਰਥ ਸੀ ਜਾਂ, ਜਾਂ ਗੁਰੂ ਸੂਰਮਾ ਜਾਣਦਾ, ਹੋਰ ਕੋਈ ਤੀਜਾ ਬੰਦਾ ਜਾਣ ਨਹੀਂ ਸਕਦਾ।
ਪਰ ਜਦੋਂ ਸ਼ਬਦ ਕੇ ਵਰਤ ਦਿੱਤਾ ਹੈ, ਮਹਾਰਾਜ ਆਖਦੇ ਇਹਦੇ ਅਰਥ ਪਤਾ ਕੀ ਹੋ ਗਿਆ?
ਪਰ ਜਦੋਂ ਸ਼ਬਦ ਕੇ ਵਰਤ ਦਿੱਤਾ ਹੈ, ਮਹਾਰਾਜ ਆਖਦੇ ਇਹਦੇ ਅਰਥ ਪਤਾ ਕੀ ਹੋ ਗਿਆ?
ਇਹਦੇ ਅਰਥ ਹੋ ਗਿਆ ਵੀ ਕਰਤੇ ਦੀ ਮਿੱਤ ਬਸ ਕਰਤਾ ਜਾਣਦਾ, ਗੁਰੂ ਕੀ ਜਾਣ ਸਕਦਾ ਹੈ।
ਅਰਥ ਹੋ ਗਿਆ ਵੀ ਕਰਤੇ ਦੀ ਮਿੱਤ ਬਸ ਕਰਤਾ ਜਾਣਦਾ, ਗੁਰੂ ਕੀ ਜਾਣ ਸਕਦਾ।
ਤੁਸੀਂ ਗੁਰੂ ਨੂੰ ਛੋਟਾ ਕਰ ਦਿੱਤਾ। ਹੁਣ ਇਹ ਸ਼ਬਦ ਕੇ ਸ਼ਬਦ ਕਹਿ ਇਹ ਹਰਿਆਣੇ ਵਿੱਚ ਆਮ ਵਰਤੇ ਜਾਂਦੇ ਆ ਨਾ। ਤੇ ਮਹਾਰਾਜ ਸੱਚੇ ਪਾਤਸ਼ਾਹ ਤਾਂ ਗੁਰਬਾਣੀ ਦੇ ਸਤਿਕਾਰ ਦੀ ਤੇ ਗੁਰਬਾਣੀ ਦੀ ਜੋ ਮਹਾਨਤਾ ਹੈ ਉਹਨੂੰ ਦਰਸਾਉਂਦੇ ਆ ਸੱਚੇ ਪਾਤਸ਼ਾਹ, ਕਿਉਂਕਿ ਅੱਜ ਇਹ ਸਾਰਾ ਸ਼ਬਦ ਗੁਰਬਾਣੀ ਤੇ ਹੈ ਨਾ। ਤੇ ਮਹਾਰਾਜ ਆਖਦੇ ਆ, ਅਰਦਾਸ ਮਾਲਕ ਦੇ ਚਰਨਾਂ ਵਿੱਚ ਇਹੀ ਕਰਿਆ ਕਰ ਕਿ ਖਿਨ ਰਮ, ਰਮ ਦਾ ਅਰਥ ਹੈ ਕਿ ਸਤਿਗੁਰੂ ਜੀ ਮੈਂ ਖਿਨ ਖਿਨ ਤੁਹਾਡੇ ਸ਼ਬਦ ਵਿੱਚ ਰਮਿਆ ਰਹਾਂ। ਰਮਨ, ਰਮਨ ਦਾ ਅਰਥ ਹੁੰਦਾ ਹੈ ਸਿਮਰਨ ਕਰਨਾ, ਕਿ ਬਾਰ-ਬਾਰ ਮੈਂ ਇਸ ਗੁਰਬਾਣੀ ਨੂੰ ਪੜ੍ਹਦਾ ਰਹਾਂ, ਮੈਂ ਸ਼ਬਦ ਨੂੰ ਕਮਾਉਂਦਾ ਰਹਾਂ। ਤੇ ਜਿਹੜਾ ਖਿਨ ਖਿਨ ਗੁਰਬਾਣੀ ਦਾ ਅਭਿਆਸ ਕਰਦਾ ਹੈ, ਸ਼ਬਦ ਨੂੰ ਕਮਾਉਂਦਾ ਹੈ, ਉਹੀ ਗੁਰਗਮ, ਉਹ ਉਹਦੀ ਪਹੁੰਚ ਗੁਰੂ ਤੱਕ ਹੁੰਦੀ ਹੈ। ਗਮ ਦਾ ਅਰਥ ਹੁੰਦਾ ਹੈ ਗਮਯਤਾ, ਜਿਹੜਾ ਗੁਰੂ ਤੱਕ ਪਹੁੰਚ ਸਕੇ। ਜਿਹੜਾ ਖਿਨ ਖਿਨ ਗੁਰੂ ਦਾ ਗੁਰੂ ਦੇ ਸ਼ਬਦ ਦਾ ਅਭਿਆਸ ਕਰਦਾ ਹੈ, ਉਹੀ ਗੁਰ ਗਮ ਤੱਕ ਪਹੁੰਚ ਸਕਦਾ ਹੈ, ਉਹਦੀ ਪਹੁੰਚ ਗੁਰੂ ਤੱਕ ਬਣ ਸਕਦੀ ਹੈ। ਖਿਨ ਰਮ ਗੁਰਗਮ ਹਰਦਮ, ਤੇ ਕਹਿ ਦਿੱਤਾ ਹਰ ਦਮ, ਦਮ ਦਾ ਅਰਥ ਹੈ ਕਿ ਇੱਕ ਸਵਾਸ, ਹਰ ਪਲ ਹਰ ਸਵਾਸ ਤੈਨੂੰ ਰੱਬ ਨਾ ਭੁੱਲੇ। ਤੇ ਕਹਿ ਦਿੱਤਾ ਜਦੋਂ ਇੱਕ ਇੱਕ ਸਵਾਸ ਵਾਹਿਗੁਰੂ ਦੀ ਬਾਣੀ ਨੂੰ ਪੜ੍ਹੇਗਾ, ਸ਼ਬਦ ਨੂੰ ਕਮਾਏਗਾ, ਕੀ ਹੋਏਗਾ? ਨਹਿ ਜਮ, ਤੈਨੂੰ ਜਮਾਂ ਦੀ ਮਾਰ ਦਾ ਡਰ ਨਹੀਂ ਰਹੇਗਾ, ਜਮਾਂ ਦੀ ਪਹੁੰਚ ਨਹੀਂ ਤੇਰੇ ਤੱਕ ਹੋਣੀ ਫਿਰ। ਖਿਨ ਰਮ ਗੁਰਗਮ ਹਰਦਮ ਨਹਿ ਜਮ ਹਰ ਕੰਠ ਨਾਨਕ ਉਰ ਹਾਰੀ ਰੇ। ਜਦੋਂ ਇਹ ਗੁਰਬਾਣੀ ਤੇਰੇ ਕੰਠ ਵਿੱਚ ਵਸ ਗਈ, ਤੇਰੇ ਕੰਠ ਦਾ ਸ਼ਿੰਗਾਰ ਬਣ ਗਈ, ਭਾਵ ਤੈਨੂੰ ਕਦੀ ਵੀ ਬਾਣੀ ਜਦੋਂ ਨਹੀਂ ਭੁੱਲੇਗੀ, ਤੂੰ ਸ਼ਬਦ ਦਾ ਅਭਿਆਸ ਕਰੇਗਾ, ਨਾਮ ਜਪੇਗਾ, ਮਹਾਰਾਜ ਆਖਦੇ ਆ ਫਿਰ ਜੀਵਨ ਵਿੱਚ ਆਨੰਦ ਹੀ ਆਨੰਦ, ਤੇ ਜਨਮ ਮਰਨ ਦੀ ਮਾਰ ਦੀ, ਜਨਮ ਮਰਨ ਦੇ ਗੇੜਿਆਂ ਦਾ ਡਰ ਮੁੱਕ ਜਾਏਗਾ। ਅੱਜ ਮਹਾਰਾਜ ਇਸ ਪਾਵਨ ਸ਼ਬਦ ਵਿੱਚ ਸਾਡੇ ਤੇ ਇਹੀ ਬਖਸ਼ਿਸ਼ ਕਰਕੇ ਸਾਨੂੰ ਗੁਰਬਾਣੀ ਦੀ ਮਹਾਨਤਾ ਦਰਸਾ ਰਹੇ ਹੈ। ਸਾਧ ਸੰਗਤ, ਗੁਰਬਾਣੀ ਜੀਵਨ ਦਾ ਆਧਾਰ ਹੈ। ਸਿੱਖ ਨੂੰ ਘੱਟੋ ਘੱਟ ਨਾ ਚਲੋ ਸਾਨੂੰ ਨਿਤਨੇਮ ਗੁਰਬਾਣੀ ਤੇ ਅਸੀਂ ਜਿੰਨੀ ਪੜ੍ਹੀਏ ਜੀ ਓਨੀ ਥੋੜ੍ਹੀ ਹੈ। ਗੁਰਬਾਣੀ ਦੇ ਕੋਈ ਸਾਈਡ ਇਫੈਕਟ ਥੋੜ੍ਹਾ ਨੇ, ਇਹਨੇ ਕੋਈ ਰਿਐਕਸ਼ਨ ਥੋੜ੍ਹਾ ਕਰਨਾ ਵੀ ਜ਼ਿਆਦਾ ਪੜ੍ਹੀ ਜਾਏਗੀ ਤੇ ਪਤਾ ਨਹੀਂ ਕੀ ਨੁਕਸਾਨ ਹੋ ਜਾਣਾ। ਦੁਨੀਆ ਵਿੱਚ ਹਰ ਇੱਕ ਚੀਜ਼ ਦੀ ਅਤੀ ਨੁਕਸਾਨ ਦਿੰਦੀ ਹੈ। ਤੁਸੀਂ ਭੋਜਨ ਵੱਧ ਖਾ ਲਓ ਹਾਂ ਕਿਤੇ, ਉਹ ਵੀ ਨੁਕਸਾਨ ਕਰਦਾ। ਹਰ ਇੱਕ ਚੀਜ਼ ਦੀ ਅਤੀ ਹੈ ਨਾ, ਬੰਦਾ ਲੋੜ ਤੋਂ ਵੱਧ ਸੌਣਾ ਸ਼ੁਰੂ ਕਰ ਦੇ, ਉਹ ਵੀ ਨੁਕਸਾਨ ਕਰਦਾ। ਹਰ ਇੱਕ ਚੀਜ਼ ਦੀ ਅਤੀ ਨੁਕਸਾਨਦਾਇਕ ਹੁੰਦੀ ਹੈ, ਪਰ ਗੁਰਬਾਣੀ ਇਹ ਤੁਸੀਂ ਜਿੰਨੀ ਪੜ੍ਹੋਗੇ ਦੀ ਜਿੰਨੀ ਅਤੀ ਕਰੋਗੇ, ਇਹ ਓਨਾ ਜ਼ਿਆਦਾ ਸੁੱਖ ਦੇਵੇਗੀ ਗੁਰਬਾਣੀ। ਸਾਨੂੰ ਮਹਾਰਾਜ ਨੇ ਪੰਜ ਬਾਣੀਆਂ ਤੇ ਅੰਮ੍ਰਿਤ ਵੇਲੇ ਦੇ ਦਿੱਤੀਆਂ ਨੇ, ਨਿਤਨੇਮ ਹੈ ਸਾਡਾ, ਉਹ ਤੇ ਸਾਡਾ ਕੰਪਲਸਰੀ ਹੈ। ਸ਼ਾਮ ਨੂੰ ਰਹਿਰਾਸ ਜੀ ਦਾ ਪਾਠ, ਸੌਣ ਲੱਗਿਆਂ ਸੋਹਿਲੇ ਜੀ ਦਾ ਪਾਠ, ਇਹ ਸੱਤ ਬਾਣੀਆਂ ਤੇ ਸਾਡਾ ਨਿੱਤ ਦਾ ਨੇਮ ਹੈ ਤੇ ਕੰਪਲਸਰੀ ਹੈ, ਤੇ ਆਪਾਂ ਕਰਨੀਆਂ ਹੀ ਕਰਨੀਆਂ, ਇਹਦੇ ਚੋਂ ਕੋਈ ਗੁੰਜਾਇਸ਼ ਨਹੀਂ ਹੈ ਵੀ ਥੋੜੀ ਗੁੰਜਾਇਸ਼ ਮਿਲ ਜਾਣਾ ਨਾ। ਹਾਂ, ਸੱਤ ਬਾਣੀਆਂ ਤੋਂ ਇਲਾਵਾ ਤੁਸੀਂ ਜਿੰਨੀਆਂ ਬਾਣੀਆਂ ਪੜ੍ਹੋ ਓਨਾ ਮੁਬਾਰਕ ਹੈ। ਜਿੰਨੀ ਵੱਧ ਬਾਣੀ ਪੜ੍ਹੋ, ਘੱਟ ਨਹੀਂ, ਮਿਨੀਮਮ ਨਹੀਂ, ਮੈਕਸੀਮਮ ਜਿੰਨੀਆਂ ਤੁਸੀਂ ਬਾਣੀਆਂ ਪੜ੍ਹ ਸਕਦੇ ਹੋ ਪੜ੍ਹੀ ਚੱਲੋ। ਇਸ ਕਰਕੇ ਗੁਰਬਾਣੀ ਤੇ ਵੱਧ ਤੋਂ ਵੱਧ ਪੜ੍ਹਨੀ ਚਾਹੀਦੀ ਹੈ ਜੀ। ਪੰਜ ਬਾਣੀਆਂ ਤੇ ਸਿੱਖ ਨੂੰ ਰੋਜ਼ ਅੰਮ੍ਰਿਤ ਵੇਲੇ ਸ਼ਾਮਲ ਕਰਨੀਆਂ ਹੀ ਚਾਹੀਦੀਆਂ ਨੇ। ਇਸ ਕਰਕੇ ਕਿਉਂਕਿ ਸਭ ਕੁਝ ਗੁਰਬਾਣੀ ਵਿੱਚੋਂ ਹੀ ਸਾਨੂੰ ਮਿਲਣਾ ਤੇ ਗੁਰਬਾਣੀ ਹੀ ਸਾਡਾ ਗੁਰੂ ਹੈ। ਇਸ ਕਰਕੇ ਮਹਾਰਾਜ ਅੱਜ ਸਾਨੂੰ ਸਮਝਾ ਰਿਹਾ, ਭਾਈ ਸ਼ਬਦ ਨਾਲ ਜੁੜ, ਗੁਰਬਾਣੀ ਪੜ੍ਹ ਕੇ ਅੰਮ੍ਰਿਤ ਦੀ ਧਾਰਾ ਦਾ ਪ੍ਰਵਾਹ ਚੱਲ ਪੈਂਦਾ ਹੈ। ਜਿਹੜੇ ਬਾਣੀ ਨਾਲ ਜੁੜਦੇ ਆ ਉਹ ਜਮਾਂ ਦੀ ਮਾਰ ਦੇ ਗੇੜ ਵਿੱਚ ਨਹੀਂ ਪੈਂਦੇ। ਸਤਿਗੁਰੂ ਜੀ ਕਿਰਪਾ ਕਰਨ, ਸਾਡਾ ਨਿਤਨੇਮ ਬਣੇ, ਵੱਧ ਤੋਂ ਵੱਧ ਅਸੀਂ ਬਾਣੀ ਦਾ ਜਾਪ ਕਰੀਏ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ, ਹੋਈਆਂ ਬੇਅੰਤ ਭੁੱਲਾਂ ਗਲਤੀਆਂ ਦੀ ਖਿਮਾ। ਆਓ ਥੋੜ੍ਹਾ ਜਿਹਾ ਆਪਾਂ ਸ਼ਬਦ ਨਾਲ ਜੁੜਨਾ, ਸਾਰੇ ਆਪਾਂ ਗੁਰਮੰਤਰ ਨਾਲ ਜੁੜਾਂਗੇ ਜੀ, ਕੋਈ ਰਸਨਾ ਵਾਂਝੀ ਨਾ ਰਹੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।